multimod spam ਅੱਜ ਗਿੱਪੀ ਗਰੇਵਲ ਤੇ ਗੁਰਪ੍ਰੀਤ ਖੁੱਗੀ ਸਮੇਤ ਅਰਦਾਸ ਫਿਲਮ ਦੀ ਸਮੁੱਚੀ ਸਟਾਰ ਕਾਸਟ ਤਖਸ਼ਰੀ ਕੇਸਗੜ ਸਾਹਿਬ ਵਿਕੇ ਨਤਮਸਤਕ ਹੋਈ ਤੇ ਉਹਨਾਂ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਇਸ ਮੌਕੇ ਗੱਲਬਾਤ ਕਰਦਾ ਦੋਵੇਂ ਅਦਾਕਾਰਾਂ ਨੇ ਕਿਹਾ ਕਿ ਫਿਲਮ ਬਹੁਤ ਮਿਹਨਤ ਤੋਂ ਬਾਅਦ ਬਣਾਈ ਗਈ ਹੈ ਤੇ ਇੱਕ ਵੱਖਰੇ ਵਿਸ਼ੇ ਤੇ ਬਣਾਈ ਗਈ ਇਸ ਫਿਲਮ ਨੂੰ ਦਰਸ਼ਕ ਜ਼ਰੂਰ ਪਸੰਦ ਕਰਨਗੇ ਗਿੱਪੀ ਗਰੇਵਲ ਨੇ ਕਿਹਾ ਕਿ ਖਾਸ ਤੌਰ ਤੇ ਇਸ ਫਿਲਮ ਨੂੰ ਬਣਾਉਣ ਤੋਂ ਪਹਿਲਾਂ ਜਿੱਥੇ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਿਆ ਗਿਆ ਉੱਥੇ ਫਿਲਮ ਬਣਾਉਣ ਤੋਂ ਬਾਅਦ ਬਹੁਤ ਸਾਰੇ ਸਿਆਣੇ ਲੋਕਾਂ ਨੇ ਫਿਲਮ ਦਿਖਾਈ ਗਈ ਤਾਂ ਜੋ ਲੋਕਾਂ ਦੇ ਸੁਝਾਅ ਤੇ ਸਲਾਹ ਨੂੰ ਜਾਣਨ ਤੋਂ ਬਾਅਦ ਇਸ ਫਿਲਮ ਨੂੰ ਰਿਲੀਜ਼ ਕੀਤਾ ਜਾ ਸਕੇ ਉਹਨਾਂ ਕਹਿੰਿਆ ਕਿ ਫਿਲਮ ਨੂੰ ਦੇਖਣ ਵਾਲੇ ਲੋਕਾਂ ਨੇ ਇਸ ਫਿਲਮ ਦੀ ਭਰਪੂਰ ਪ੍ਰਸ਼ੰਸਾ ਕੀਤੀ ਤੇ ਉਹਨਾਂ ਨੂੰ ਭਰਪੂਰ ਉਮੀਦ ਵੀ ਹੈ ਕਿ ਲੋਕ ਇਸ ਫਿਲਮ ਨੂੰ ਭਰਮਾ ਹੁੰਗਾਰਾ ਦੇਣਗੇ ਇਸ ਦੇ ਨਾਲ ਹੀ ਗਿੱਪੀ ਗਰੇਵਾਲ ਨੇ ਤਖਸ਼ਰੀ ਕੇਸਕਰ ਸਾਹਿਬ ਪੁੱਛ ਕੇ ਆਪਣੀਆਂ ਪੁਰਾਣੀਆਂ ਯਾਦਾਂ ਵੀ ਸਾਂਝੇ ਕੀਤੀਆਂ ਕਿ ਉਹ ਬਚਪਨ ਦੇ ਵਿੱਚ ਟਰਾਲੀ ਤੇ ਬੈਠ ਕੇ ਤਖਸ਼ਰੀ ਕੇਸਕਰ ਸਾਹਿਬ ਮੱਥਾ ਟੇਕਣ ਲਈ ਆਉਂਦੇ ਸਨ ਗੁਰੂਗਰ ਹਾਜ਼ਰੀ ਭਰਨ ਤੋਂ ਪ੍ਰੰਤ ਗੁਰਪ੍ਰਿੰਤ ਕੋ ਗੀਨੇ ਵੀ ਕਿਹਾ ਕਿ ਤਸਰੀ ਕੇਸਕਰ ਸਾਹਿਬ ਸਾਹਿਬੇ ਕਮਾਲ ਦਸ਼ਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ ਤੇ ਇਸ ਧਰਤੀ ਤੇ ਪੁੱਜ ਕੇ ਹਰ ਕਿਸੇ ਦੀ ਅਰਦਾਸ ਪੂਰੀ ਹੁੰਦੀ ਹੈ ਤੇ ਉਹਨਾਂ ਨੇ ਕਿਹਾ ਕਿ ਅਰਦਾਸ ਫਿਲਮ ਬਣ ਚੁੱਕੀ ਹੈ ਤੇ ਉਸ ਦੀ ਪ੍ਰੋਮੋਸ਼ਨ ਵੀ ਖਤਮ ਹੋ ਚੁੱਕੀ ਹੈ ਤੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਫਿਲਮ ਨੂੰ ਦੇਖਣ ਦੇ ਲਈ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਪਹੁੰਚਣ ਵੇਖੋ ਤਸਵੀਰਾਂ ਨੰਗਲ ਸਿਟੀ ਅਪਡੇਟ ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਦੀ ਸਾਂਝ ਪਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਇੱਥੇ ਗਾਹਿਬ ਗਾਹੇ ਜਦੋਂ ਹਜ਼ੂਰ ਹੁਕਮ ਕਰਦੇ ਨੇ ਆਈਦਾ ਪਰਿਵਾਰ ਨਾਲ ਵੀ ਤੇ ਅੱਜ ਕਿਉਂਕਿ ਸਾਡੀ ਫਿਲਮ ਦੀ ਅਸੀਂ ਜਦੋਂ ਪ੍ਰੋਮੋਸ਼ਨ ਸ਼ੁਰੂ ਕੀਤੀ ਸੀ ਉਹ ਚਾਰ ਬੰਗਲਾ ਸਾਹਿਬ ਬੰਬੇ ਤੋਂ ਸ਼ੁਰੂ ਹੋਈ ਸੀ ਤੇ ਪ੍ਰੋਮੋਸ਼ਨ ਦੀ ਸਮਾਪਤੀ ਹੋ ਗਈ ਹੈ ਅਸੀਂ ਹੁਣ ਅੱਜ ਫਾਈਨਲੀ ਗੁਰੂ ਗਬਿੰਦ ਸਿੰਘ ਸਾਹਿਬ ਦੀ ਵਰਸੋਈ ਇਸ ਧਰਤੀ ਤੇ ਨਤਮਸਤਕ ਹੋਣ ਵਾਸਤੇ ਆਏ ਆਂ ਨੇਕ ਨੀਅਤ ਦੇ ਨਾਲ ਮਿਹਨਤ ਦੇ ਨਾਲ ਇੱਕ ਪ੍ਰੋਡਕਟ ਤਿਆਰ ਕੀਤਾ ਜਿਹੜਾ ਐਂਟਰਟੇਨਮੈਂਟ ਤੋਂ ਅਲੱਗ ਹੋ ਕੇ ਲੋਕਾਂ ਨੂੰ ਸਾਡੇ ਬੱਚਿਆਂ ਨੂੰ ਆਉਣ ਵਾਲੀਆਂ ਨਸਲਾਂ ਨੂੰ ਸ਼ਾਇਦ ਕੋਈ ਚੰਗਾ ਸਨੇਹਾ ਦੇਣ 'ਚ ਅਸੀਂ ਕਾਮਯਾਬ ਹੋ ਸਕੀਏ ਗੁਰੂ ਸਾਹਿਬ ਨੇ ਜਿੰਨੀ ਕੋਸ਼ਿਸ਼ੀ ਬਖਸ਼ੀ ਕੋਸ਼ਿਸ਼ ਕੀਤੀ ਹੈ ਸੋ ਮਨ ਸੀਗਾ ਕਿ ਗੁਰੂ ਸਾਹਿਬਾਨ ਦਾ ਧੰਨਵਾਦ ਕੀਤਾ ਜਾਏ ਇਸ ਧਰਤੀ ਤੇ ਆ ਕੇ ਜੀ ਸੀਕ ਕੋ ਲਈ ਹੈ ਹਾਂਜੀ ਇਹਦੇ ਵਿੱਚ ਹੁਣ ਮੈਂ ਚਾਹਾਂਗਾ ਕਿਉਂਕਿ ਇਸ ਫਿਲਮ ਦੇ ਵਿੱਚ ਮੈਂ ਜੋ ਦੱਸਣਾ ਹੈ ਉਹ ਤਾਂ ਦੱਸ ਹੀ ਸਕਦਾ ਮੈਂ ਬਤੌਰ ਐਕਟਰ ਪਰ ਇਸ ਫਿਲਮ ਨੂੰ ਜਿੰਨੇ ਕਨਸੀਵ ਕੀਤਾ ਜਿਹਦੇ ਦਿਮਾਗ ਦਾ ਥਾਟ ਹੈ ਫਿਰ ਜਿੰਨੇ ਲਿਖਿਆ ਜਿੰਨੇ ਡਾਇਰੈਕਟ ਕੀਤਾ ਮਿਊਜ਼ਿਕ ਤਿਆਰ ਕੀਤਾ ਪ੍ਰੋਡਿਊਸ ਕੀਤਾ ਔਰ ਫਾਈਨਲੀ ਉਹਦੇ ਵਿੱਚ ਐਕਟ ਵੀ ਕੀਤਾ ਮੈਂ ਚਾਹਾਂਗਾ ਕਿ ਇਹਦੇ ਲਈ ਸਭ ਤੋਂ ਜ਼ਿਆਦਾ ਮਾਕੂਲ ਜਵਾਬ ਗਿੱਪੀ ਗਰੇਵਾਲ ਹੁਣੀ ਦੇ ਸਕਦੇ ਨੇ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਆ ਇਹ ਸੀਕੁਲ ਦੇਖੋ ਹੈ ਤਾਂ ਜਿਵੇਂ ਪਹਿਲਾ ਪਾਰਟ ਆ ਗਿਆ ਸੀ ਤੇ ਦੂਸਰਾ ਆਇਆ ਸੀ ਉਹਨਾਂ ਦਾ ਆਪਸ ਦੇ ਵਿੱਚ ਤਾਂ ਕੋਈ ਹੈ ਨਹੀਂ ਸੀਗਾ ਕੋਈ ਕਹਾਣੀ ਦਾ ਕਿਉਂਕਿ ਉਹ ਅਲੱਗ ਕਹਾਣੀ ਸੀ ਉਹ ਅਲੱਗ ਕਹਾਣੀ ਸੀ ਉਹ ਵੀ ਇੱਕ ਅਲੱਗ ਕਹਾਣੀ ਆ ਬਟ ਜੇ ਦੇਖਿਆ ਜਾਵੇ ਦੋਨੇ ਕਹਾਣੀਆਂ ਦਾ ਜਿਹੜਾ ਪਰਪਸ ਸੀਗਾ ਉਹ ਇਹੀ ਸੀਗਾ ਕਿ ਤੁਹਾਨੂੰ ਮੋਟੀਵੇਟ ਕੀਤਾ ਜਾਵੇ ਜ਼ਿੰਦਗੀ ਖੂਬਸੂਰਤ ਤਰੀਕੇ ਨਾਲ ਕਿਵੇਂ ਜੀਓ ਸਕਦੇ ਆ ਆਪਾਂ ਸੋ ਇਹ ਵੀ ਉਸੇ ਤਰ੍ਹਾਂ ਦੀ ਕਹਾਣੀ ਆ ਸੋ ਇੱਕ ਯਾਤਰਾ ਵਾ ਪੰਜਾਬ ਤੋਂ ਲੈ ਕੇ ਤਖਸ਼ਰੀ ਹਜੂਰ ਸਾਹਿਬ ਤੱਕ ਦੀ ਜੇ ਯਾਤਰਾ ਦੇ ਵਿੱਚ ਕਈ ਮੁਸਾਫਰ ਨੇ ਉਹਨਾਂ ਦੀਆਂ ਅਲੱਗ-ਅਲੱਗ ਕਹਾਣੀਆਂ ਨੇ ਅਲੱਗ-ਅਲੱਗ ਤਰੀਕੇ ਨਾਲ ਸੀ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਮੀਦ ਆ ਕਿ ਜਿਹੜੇ ਲੋਕ ਫਿਲਮ ਦੇਖ ਕੇ ਬਾਹਰ ਆਉਣਗੇ ਉਹ ਮੈਨੂੰ ਲੱਗਦਾ ਕਿ ਜਿਹੜਾ ਅੱਜ ਦੀ ਰੇਟ ਦੇ ਵਿੱਚ ਸਾਰਿਆਂ ਦਾ ਦਿਮਾਗ ਬਹੁਤ ਤੇਜ਼ੀ ਨਾਲ ਭੱਜਣ ਲੱਗਿਆ ਹੁੰਦਾ ਥੋੜਾ ਰਿਲੈਕਸ ਹੋਊਗਾ ਥੋੜੀ ਪੇਸ਼ੈਂਸ ਮਿਲੂਗੀ ਔਰ ਸ਼ਾਇਦ ਕਿੰਨੀ ਖੂਬਸੂਰਤ ਜ਼ਿੰਦਗੀ ਸਾਨੂੰ ਪਰਮਾਤਮਾ ਨੇ ਦਿੱਤੀ ਆ ਸ਼ਾਇਦ ਉਹਨੂੰ ਵਧੀਆ ਤਰੀਕੇ ਨਾਲ ਜੀਉਣ ਦਾ ਕੋਈ ਵਧੀਆ ਢੰਗ ਮਿਲੇ ਇੰਨੀ ਹੀ ਕੋਸ਼ਿਸ਼ ਆ ਸਾਡੀ ਜੀ ਸਭ ਤੋਂ ਵਧੀਆ ਤਾਂ ਇਹ ਸੀਗਾ ਜੀ ਕਿ ਤਖਸ਼ਰੀ ਹਜੂਰ ਸਾਹਿਬ ਜਾਣਾ ਸੀਗਾ ਸੋ ਸਾਰੀ ਟੀਮ ਉਸ ਚੀਜ਼ ਲਈ ਬਹੁਤ ਐਕਸਾਈਟਡ ਸੀ ਔਰ ਕਈ ਦੇ ਨਾ ਸੀ ਉੱਥੇ ਰਹੇ ਆ ਤੇ ਡੇ ਨਾਈਟ ਉੱਥੇ ਹੁੰਦੇ ਸੀਗੇ ਤੇ ਬਹੁਤ ਵਧੀਆ ਲੱਗਦਾ ਸੀ ਔਰ ਜਦੋਂ ਫਿਲਮ ਲਿਖੀ ਸੀ ਤਾਂ ਉਦੋਂ ਬੜਾ ਮਨ ਚ ਡਰ ਸੀਗਾ ਕਿ ਯਾਰ ਉੱਥੇ ਪ੍ਰੋਪਰ ਐਮੇ ਸ਼ੂਟ ਕਰਨਾ ਵਾ ਅੰਦਰ ਜਾ ਕੇ ਸਾਰੀਆਂ ਚੀਜ਼ਾਂ ਐਗਜ਼ੀਕਿਊਟ ਕਰ ਹੋਣਗੀਆਂ ਤੇ ਕੁਝ ਗਲਤ ਨਾ ਹੋ ਜਾਵੇ ਸੋ ਵਾਈਗਰੂ ਦੀ ਐਸੀ ਕਿਰਪਾ ਰਹੀ ਉਥੇ ਪ੍ਰਬੰਧਕ ਕਮੇਟੀ ਨੇ ਵੀ ਬਹੁਤ ਸਾਥ ਦਿੱਤਾ ਔਰ ਫਿਲਮ ਬਣਨ ਤੋਂ ਬਾਅਦ ਜਦੋਂ ਉਹਨਾਂ ਨੇ ਦੇਖੀ ਤੇ ਉਹਨਾਂ ਨੇ ਸਾਨੂੰ ਬਹੁਤ ਐਪਰੀਸ਼ੀਏਟ ਕੀਤਾ ਔਰ ਸਭ ਤੋਂ ਮਲਾਦਰ ਕਿ ਸਾਡੀ ਜ਼ਿੰਦਗੀ ਦੀ ਖੂਬਸੂਰਤ ਮੂਮੈਂਟ ਹੋਈ ਸੀਗੀ ਕਿਉਂਕਿ ਇੰਨੇ ਦਿਨ ਅਸੀਂ ਉਥੇ ਸਪੈਂਡ ਕੀਤੇ ਨੇ ਜੀ ਯਾਰੀ ਹੁਣ ਜੱਟਾ ਤੁਸੀਂ ਕਰਕੇ ਹੱਥੋਂ ਡਿਫਰੈਂਟ ਲਾਈਫ ਦੇ ਵਿੱਚ ਫਿਲਮ ਅੱਗੇ ਦੂਜੇ ਪਾਸੇ ਇਸ ਤਰ੍ਹਾਂ ਦਾ ਸਬਜੈਕਟ ਮੈਟਰ ਜਿਹੜੀ ਸ਼ਿਫਟਿੰਗ ਹੁੰਦੀ ਹੈ ਇਜ਼ ਇਟ ਈਜ਼ੀ ਕਿ ਇੱਕਦਮ ਇੱਕ ਕੈਰੈਕਟਰ ਤੋਂ ਦੂਜੇ ਕੈਰੈਕਟਰ ਦੇ ਵਿੱਚ ਆਉਣਾ ਦੇਖੋ ਭਾਜੀ ਇਹ ਕੈਰੈਕਟਰ ਚੋਂ ਨਿਕਲ ਕੇ ਤਾਂ ਮੈਨੂੰ ਇਦਾਂ ਲੱਗਦਾ ਕਿ ਆਰਟਿਸਟ ਦੀ ਇੱਕ ਜੌਬ ਹੈ ਆ ਜਦੋਂ ਪਹਿਲੀ ਵਾਰੀ ਪਹਿਲੀ 2016 ਦੇ ਵਿੱਚ ਅਰਦਾਸ ਬਣਾਈ ਸੀ ਉਦੋਂ ਸਾਡੇ ਲਈ ਬਹੁਤ ਟਫ ਸੀਗਾ ਜਦੋਂ ਮੈਂ ਸਬਜੈਕਟ ਸੋਚਿਆ ਕਿ ਲਿਖਣਾ ਵਾ ਇਦਾਂ ਕਰਨਾ ਇਵਨ ਘੁੱਗੀ ਭਾਜੀ ਨੂੰ ਵੀ ਮੈਂ ਕਿਹਾ ਮੈਂ ਕਿਹਾ ਜੀ ਤੁਸੀਂ ਮਾਸਟਰ ਗੁਰਮukh ਸਿੰਘ ਦਾ ਰੋਲ ਪਲੇ ਕਰੋਗੇ ਤਾਂ ਇਹਨਾਂ ਨੂੰ ਵੀ ਬੜਾ ਡਾਊਟ ਸੀਗਾ ਕਹਿੰਦੇ ਯਾਰ ਲੋਕ ਕਿਦਾਂ ਐਕਸੈਪਟ ਕਰਨਗੇ ਮੈਂ ਕਿਹਾ ਭਾਜੀ ਤੁਸੀਂ ਐਕਟਰ ਹੋ ਤੁਸੀਂ ਇੱਕ ਚੀਜ਼ ਨੂੰ ਪਰਫਾਰਮ ਕਰਨਾ ਤੁਸੀਂ ਕੁਝ ਵੀ ਕਰ ਸਕਦੇ ਹੋ ਕਿਉਂਕਿ ਮੈਨੂੰ ਲੱਗਦਾ ਕਿ ਸ਼ਾਇਦ ਮੈਂ ਇਹਨਾਂ ਦਾ ਬਹੁਤ ਖਾਸ ਦੋਸਤ ਆ ਇਹਨਾਂ ਦੇ ਨਾਲ ਰਹਿਣਾ ਛੋਟਾ ਭਰਾ ਮੈਂ ਇਹਨਾਂ ਦਾ ਤੇ ਮੈਂ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਸੀ ਤੇ ਕਿਉਂਕਿ ਐਕਚੁਅਲੀ ਜੋ ਕੈਰੀ ਓਨ ਜੱਟਾ ਤੁਸੀਂ ਗੁਰਪ੍ਰੀਤ ਕੋ ਗੀਜੀ ਨੂੰ ਦੇਖਦੇ ਹੋ ਐਕਚੁਅਲੀ ਉਹ ਹੈ ਨਹੀਂ ਉਹ ਇਹ ਬਹੁਤ ਜ਼ਿਆਦਾ ਕਲੋਜ਼ ਜੇ ਇਹਨਾਂ ਦਾ ਇਹਨਾਂ ਦੀ ਆਪਣੀ ਜ਼ਿੰਦਗੀ ਦੇਖੋ ਤਾਂ ਇਹ ਗੁਰਮਖ ਸਿੰਘ ਦੇ ਜ਼ਿਆਦਾ ਕਲੋਜ਼ ਨੇ ਤੇ ਮਤਲਬ ਕਿਹੜੇ ਪਾਸੇ ਨੇੜੇ ਨੇ ਜੇ ਮੈਂ ਕਹਾ ਹਨਾ ਤਾਂ ਇਧਰਲੇ ਪਾਸੇ ਜ਼ਿਆਦਾ ਨੇੜੇ ਨੇ ਬਟ ਇਹ ਐਕਟਰ ਵਧੀਆ ਨੇ ਤਾਂ ਇਹ ਕੈਰੀਅਨ ਜੱਟ ਵਾਲਾ ਹਨੀ ਵੀ ਬਹੁਤ ਵਧੀਆ ਪਲੇ ਕਰਦੇ ਨੇ ਹਨਾ ਤੇ ਉਦੋਂ ਸਾਡੇ ਲਈ ਹਲੇ ਟਫ ਚੀਜ਼ ਸੀਗੀ ਬਟ ਉਸ ਤੋਂ ਬਾਅਦ ਜਦੋਂ ਉਹ ਫਿਲਮ ਬਣਾਈ ਕਈ ਵਾਰੀ ਚੀਜ਼ਾਂ ਨਾ ਹੋਣ ਤੋਂ ਬਾਅਦ ਤੁਹਾਨੂੰ ਰਿਅਲਾਈਜ਼ ਹੁੰਦੀਆਂ ਨੇ ਉਹ ਫਿਲਮ ਬਣਨ ਤੋਂ ਬਾਅਦ ਅਸੀਂ ਰਿਅਲਾਈਜ਼ ਕੀਤੀ ਇਹ ਚੀਜ਼ ਕਿ ਯਾਰ ਇਹ ਐਕਚੁਅਲੀ ਨਾ ਸਾਡੀ ਜ਼ਿੰਮੇਵਾਰੀ ਸੀ ਇਹ ਸਾਨੂੰ ਪਹਿਲਾਂ ਕਰਨੀ ਚਾਹੀਦੀ ਸੀ ਅਸੀਂ ਲੇਟ ਹੋਏ ਆ ਇਹ ਚ ਪਰ ਮੈਨੂੰ ਇਹ ਲੱਗਿਆ ਕਿ ਯਾਰ ਜੇ ਹੁਣ ਲੇਟ ਹੋਇਆ ਤਾਂ ਹੁਣ ਆਪਾਂ ਹਰ ਕੁਝ ਨਾ ਕੁਝ ਇਦਾਂ ਦਾ ਬਣਾਉਂਦੇ ਰਹੀਏ ਫਿਰ ਉਸ ਤੋਂ ਬਾਅਦ ਅਸੀਂ ਦੂਜਾ ਭਾਗ ਵੀ ਬਣਾਇਆ ਫਿਰ ਮਾਂ ਫਿਲਮ ਵੀ ਬਣਾਈ ਤੇ ਵਿੱਚ ਹੋਰ ਕਾਫੀ ਚੀਜ਼ਾਂ ਬਣਾਈਆਂ ਇੱਕ ਨਸ਼ਿਆਂ ਤੇ ਫਿਲਮ ਬਣਾਈ ਸੀ ਪੋਸਟ ਦੀ ਇਦਾਂ ਦੀਆਂ ਚੀਜ਼ਾਂ ਮੈਂ ਕੋਸ਼ਿਸ਼ ਕਰਦਾ ਕਿ ਕੁਝ ਨਾ ਕੁਝ ਬਣਦੀਆਂ ਰਹਿਣ ਤੇ ਹੁਣ ਉਸੇ ਤਰੀਕੇ ਨਾਲ ਇਹ ਤੀਸਰਾ ਭਾਗ ਅਰਦਾਸ ਸਰਬੱਤੇ ਪਲੇ ਦੀ ਤੁਹਾਡੇ ਮੋਢਿਆਂ ਤੇ ਬੜੀ ਬੱਧੀ ਜਿਹੀ ਵਾਰੀ ਹੈ ਕਿਸਾਬ ਦੀ ਜਦੋਂ ਕੈਰੀਓਨ ਜੱਟ ਆਈ ਸੀਗੀ ਲੋਕਰ ਥੋੜਾ ਕ੍ਰਿਟਿਸਿਜ਼ਮ ਵੀ ਕੀਤਾ ਕਿ ਕੁਝ ਡਾਇਲੌਗਸ ਜਿਹੜੇ ਜਿਹੜੇ ਦੇ ਦੇ ਚੈੱਕ ਤੇ ਮलाल ਵੀ ਹੁੰਦਾ ਕਿ ਯਾਰ ਬੜੀ ਵੱਡੀ ਰਿਸਪੌਂਸਿਬਿਲਟੀ ਪੰਜਾਬੀਆਂ ਨੇ ਸਜਾ ਦੇ ਵਿੱਚ ਤੇ ਇਸ ਤਰ੍ਹਾਂ ਦੇ ਥੋੜੇ-ਥੋੜੇ ਦੇਖੋ ਜੀ ਕੋਈ ਕੋਈ ਵੀ ਚੀਜ਼ ਜਦੋਂ ਅਸੀਂ ਬਣਾਉਂਦੇ ਆ ਅਸੀਂ ਕੋਈ ਵੀ ਚੀਜ਼ ਬਣਾਉਂਦੇ ਆ ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਕੋਈ ਵੀ ਬੰਦਾ ਹਰਟ ਨਾ ਹੋਵੇ ਕੋਈ ਵੀ ਚੀਜ਼ ਐਦਾਂ ਨਾ ਹੋਵੇ ਕਿਉਂਕਿ ਫਿਲਮ ਜਦੋਂ ਬਣਦੀ ਆ ਇੱਕ ਬਹੁਤ ਵੱਡੀ ਟੀਮ ਹੁੰਦੀ ਆ ਬڑے ਡਿਸੀਜਨ ਲਈ ਜਾਂਦੇ ਨੇ ਮੌਕੇ ਦੇ ਉੱਤੇ ਸੋ ਕਈ ਵਾਰੀ ਜਦੋਂ ਸਾਰੀਆਂ ਚੀਜ਼ਾਂ ਲਈਆਂ ਹੁੰਦੀਆਂ ਆਪਾਂ ਉਰੇ ਬੈਠ ਕੇ ਕਿਸੇ ਨੂੰ ਇਹ ਕਹੀਏ ਕਿ ਨਹੀਂ ਨਹੀਂ ਜੀ ਉਹ ਫਲਾਣੇ ਦਾ ਫਾਲਟ ਸੀ ਨਹੀਂ ਜੇ ਕੋਈ ਗਲਤ ਚੀਜ਼ ਵੀ ਹੁੰਦੀ ਉਹ ਵੀ ਸਾਡੇ ਫਾਲਟ ਸੀਗਾ ਤੇ ਅਸੀਂ ਹੀ ਉਹਨੂੰ ਠੀਕ ਕਰਨਾ ਵਾ ਸੋ ਹੁਣ ਅਸੀਂ ਕੋਸ਼ਿਸ਼ ਹਮੇਸ਼ਾ ਇਹ ਕਰਦੇ ਆ ਜਿਵੇਂ ਹੁਣ ਖਾਸ ਕਰਕੇ ਕੋਈ ਵੀ ਫਿਲਮ ਬਣਾਉਣੀ ਹੈ ਕਿ ਯਾਰ ਰਿਲੀਜ਼ ਤੋਂ ਪਹਿਲਾਂ ਆਪਾਂ ਕਾਫੀ ਬੰਦੇ ਬੈਠ ਕੇ ਦੇਖੀਏ ਇਸ ਸੀਜ਼ਨ ਕਿ ਕੋਈ ਚੀਜ਼ ਬਾਹਰ ਇਦਾਂ ਨਾ ਜਾਵੇ ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਫਲੋਅ ਦੇ ਵਿੱਚ ਚੀਜ਼ਾਂ ਹੋਈਆਂ ਕਈ ਵਾਰੀ ਉਹਦੋਂ ਠੀਕ ਲੱਗਦੀਆਂ ਹੁੰਦੀਆਂ ਨੇ ਕਿਉਂਕਿ ਅਸੀਂ ਇਹ ਤਾਂ ਚਲੋ ਹਿੱਟ ਫਿਲਮ ਦੀ ਗੱਲ ਕਰ ਲਈ ਆਪਾਂ ਕੈਰੀ ਆਂ ਜੱਟਾ ਸੁਪਰ ਹਿੱਟ ਫਿਲਮ ਆ ਅੱਜ ਦੀ ਡੇਟ 'ਚ ਲੋਕਾਂ ਨੇ ਐਕਸੈਪਟ ਵੀ ਕੀਤੀ ਆ ਔਰ ਸਭ ਤੋਂ ਵੱਡੀ ਕ੍ਰਾਸ ਹੋਈ ਕਈ ਫਿਲਮਾਂ ਜਿਹੜੀਆਂ ਨਹੀਂ ਚੱਲਦੀਆਂ ਜਾਂ ਕੋਈ ਫਿਲਮ ਫਲॉप ਹੋ ਜਾਂਦੀ ਆ ਅਸੀਂ ਉਹਦੇ ਤੇ ਵੀ ਬਹੁਤ ਮਿਹਨਤ ਕਰਦੇ ਆ ਜੀ ਅਸੀਂ ਥੋੜੀ ਚਾਹੁੰਦੇ ਆ ਕਿ ਫਿਲਮ ਕੋਈ ਫਲॉप ਹੋ ਜਾਵੇ ਸਾਡਾ ਤਾਂ ਪੂਰਾ ਜ਼ੋਰ ਲੱਗਿਆ ਹੁੰਦਾ ਵਾ ਸੋ ਉਵੇਂ ਹੀ ਅਸੀਂ ਮੈਨੂੰ ਲੱਗਦਾ ਕਿ ਹੁਣ ਜਦੋਂ ਇਹ ਫਿਲਮ ਬਣਾਈ ਆ ਅਰਦਾਸ ਸਰਬੱਤ ਦੇ ਭਲੇ ਦੀ ਸਾਡਾ ਤਾਂ ਬਹੁਤ ਜ਼ੋਰ ਲੱਗਿਆ ਜੀ ਔਰ ਅਸੀਂ ਇਹੇ ਕਰਕੇ ਅ ਮੈਂ ਦੱਸ ਨਹੀਂ ਸਕਦਾ ਕਿ ਅਸੀਂ ਇੰਨੇ ਲੋਕਾਂ ਨੂੰ ਇਹ ਫਿਲਮ ਦਿਖਾਈ ਤੇ ਵੀ ਕੋਈ ਚੀਜ਼ ਉਨੀ ਕੀ ਨਾ ਹੋ ਜਾਵੇ ਪਲੀਜ਼ ਦੇਖੋ ਇਹ ਸਾਰੀਆਂ ਚੀਜ਼ਾਂ ਸੋ ਹੁਣ ਜਿਹੜੀ ਫਿਲਮ ਤੁਸੀਂ ਦੇਖੋਗੇ 13 ਸਪਟੈਂਬਰ ਨੂੰ ਮਤਲਬ ਉਹ ਉਹ ਸਾਡੇ ਲਈਓ ਬਹੁਤ ਸੰਸਥਾਵਾਂਆਂ ਲਈਓ ਬਹੁਤ ਗੁਣੀ ਲੋਕਾਂ ਲਈਓ ਪਾਸ ਕੀਤੀ ਹੋਈ ਬਹੁਤ ਪ੍ਰਬੰਧਕ ਕਮੇਟੀਆਂ ਲਈਓ ਪਾਸ ਕੀਤੀ ਹੋਈ ਫਿਲਮ ਆ ਜਿਹਦੇ ਵਿੱਚ ਕੱਲਾ ਕੱਲਾ ਡਾਇਲੋਗ ਵੀ ਪ੍ਰਨੰਸੀਏਸ਼ਨ ਤੋਂ ਲੈ ਕੇ ਹਰ ਚੀਜ਼ ਅਸੀਂ ਚੈੱਕ ਕਰਾ ਕੇ ਹੀ ਚੀਜ਼ ਪਾਈਆ ਵੀ ਕੋਈ ਵੀ ਏਦਾਂ ਦੀ ਚੀਜ਼ ਨਾ ਹੋਵੇ ਕਿਉਂਕਿ ਅਰਦਾਸ ਫਿਲਮ ਨਾਲ ਬਹੁਤ ਲੋਕਾਂ ਦੀ ਬਹੁਤ ਲੋਕਾਂ ਦੇ ਇਮੋਸ਼ਨਸ ਜੁੜੇ ਹੁੰਦੇ ਨੇ ਜਜ਼ਬਾਤ ਜੁੜੇ ਹੋਏ ਨੇ ਸੋ ਇਹ ਕੱਲੀ ਫਿਲਮ ਨਹੀਂ ਹੈਗੀ ਇਹ ਲੋਕਾਂ ਦਾ ਇੱਕ ਜਜ਼ਬਾਤ ਆ ਸੋ ਅਸੀਂ ਵੀ ਉਸੇ ਮਾਹੌਲ ਦੇ ਨਾਲ ਇਹਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਇਸ ਤਰ੍ਹਾਂ ਦੀ atividade ਇੰਸਪੀਰੀਟ ਬਹੁਤ ਵਧੀਆ ਜੀ ਕਿਉਂਕਿ ਮੈਂ ਗੁੱਗੀ ਭਾਜੀ ਨੂੰ ਗੱਲ ਕਰ ਰਿਹਾ ਸੀ ਮੈਂ ਕਿਹਾ ਭਾਜੀ ਵੀ ਮੈਂ ਸਭ ਤੋਂ ਪਹਿਲਾਂ ਜਦੋਂ ਤਖਤ ਗਿਆ ਸੀ ਤਾਂ ਮੈਂ ਇੱਥੇ ਹੀ ਆਇਆ ਸੀਗਾ ਛੋਟੇ ਹੁੰਦੇ ਤੇ ਮੈਨੂੰ ਅੱਜ ਵੀ ਆਦਾ ਮੈਂ ਕਿਹਾ ਜੀ ਮੈਂ ਟਰਾਲੀ ਤੇ ਆਇਆ ਸੀ ਮੇਰਾ ਦੰਦ ਟੁੱਟ ਗਿਆ ਸੀਗਾ ਡਾਲੇ ਤੇ ਰੱਖ ਲਿਆ ਸੀ ਮੈਂ ਪਿੱਛੇ ਬੈਠੇ ਨੇ ਹਨ ਤੇ ਮੈਂ ਕਿਹਾ ਜੀ ਮੈਂ ਉਦੋਂ ਦੀ ਕੱਲ ਪਰਸ ਵੀ ਆਪਾਂ ਗੱਲ ਕਰਦੇ ਸੀਗੇ ਤੇ ਉਸ ਤੋਂ ਬਾਅਦ ਮੈਂ ਕਿਹਾ ਭਾਜੀ ਸਾਰੇ ਮੈਂ ਪੰਜੇ ਤਖਤ ਕੰਪਲੀਟ ਕੀਤੇ ਮੈਂ ਕਿਹਾ ਜੀ ਅੱਜ ਵਾਪਸ ਆਏ ਆ ਇੱਥੇ ਤੇ ਮੈਨਾਂ ਨੂੰ ਕਹੀ ਜਾਂਦਾ ਮੈਂ ਕਿਹਾ ਮੈਨੂੰ ਇੱਥੇ ਦੀਆਂ ਮੈਮਰੀਜ਼ ਘੱਟ ਨਹੀਂ ਕਿਉਂਕਿ ਮੈਂ ਬਹੁਤ ਛੋਟਾ ਹੁੰਦਾ ਆਉਂਦਾ ਰਿਹਾ ਮੈਂ ਉਦੋਂ ਮੈਂ ਰੈਗੂਲਰ ਆਉਂਦਾ ਸੀਗਾ ਪਿੰਡੋਂ ਅਸੀਂ ਟਰਾਲੀ ਤੇ ਆਉਂਦੇ ਸੀਗੇ ਤੇ ਹੁਣ ਬਹੁਤ ਟਾਈਮ ਹੋ ਗਿਆ ਸੀ ਮੈਂ ਕਿਹਾ ਜੀ ਇਹ ਮੇਰੇ ਬੱਚੇ ਤਾਂ ਆ ਕੇ ਗਏ ਨੇ ਤੇ ਬਹੁਤ ਵਧੀਆ ਲੱਗਦਾ ਜੀ ਔਰ ਇਸ ਤੋਂ ਮਨ ਲੱਗਦਾ ਕਿ ਜਿਹੜਾ ਆ ਕੇ ਇੱਥੇ ਨਜ਼ਾਰਾ ਹੈ ਉਹ ਕਾਜ ਸ਼ਾਸਤਰ ਦੇਖੇ ਤੇ ਗੱਲਾਂ ਹੀ ਹੋਰ ਹੋ ਜਾਂਦੀਆਂ ਪਤਾ ਲੱਗਦਾ ਆਪਾਂ ਕੌਣ ਹੈ ਗਰੀਬਾਤ ਸਾਹਿਬ ਅੱਥਾਈ ਟੇਕਣ ਆਇਆ ਅਸੀਂ ਤਾਂ ਆਸ਼ੀਰਵਾਦ ਲੈਣ ਆਏ ਆ ਔਰ ਅਸੀਂ ਹਮੇਸ਼ਾ ਇਹੀ ਅਰਦਾਸ ਕਰਦੇ ਆ